ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਜਿਸ ਦੇ ਵਿੱਚ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਅਤੇ ਮੀਂਹ ਦੇ ਨਾਲ ਅੰਡਰ ਬ੍ਰਿਜ ਨੱਕੋ ਨੱਕ ਭਰ ਗਿਆ। ਸਕੂਲਾਂ ਦੇ ਵਿੱਚ ਛੁੱਟੀਆਂ ਤੱਕ ਕਰ ਦਿੱਤੀਆਂ। ਸ਼ਹਿਰ ਦੇ ਵਿੱਚ ਲੱਗੇ ਮੀਟਰ ਦੇ ਬਕਸਿਆਂ ਤੱਕ ਪਾਣੀ ਪਹੁੰਚ ਗਿਆ। ਇਹ ਤਸਵੀਰਾਂ ਹਿਮਾਚਲ ਪ੍ਰਦੇਸ਼ ਦੀਆਂ ਨਹੀਂ ਸਗੋਂ ਪੰਜਾਬ ਦੇ ਸੰਗਰੂਰ ਦੀਆਂ ਨੇ, ਜਿੱਥੇ ਕਿ ਮੀਂਹ ਦੇ ਨਾਲ ਚਾਰੇ ਪਾਸੇ ਪਾਣੀ ਹੀ ਪਾਣੀ ਹੋ ਗਿਆ ਤੇ ਲਹਿਰੇ ਗਾਗੇ ਦੇ ਵਿੱਚ ਇਹ ਤਸਵੀਰਾਂ ਸਾਹਮਣੇ ਆਈਆਂ ਕਿ ਲੋਕ ਮੀਂਹ ਦੇ ਖੜੇ ਪਾਣੀ ਤੋਂ ਪਰੇਸ਼ਾਨ ਹੋਣ ਲੱਗੇ ਨੇ, ਕਿਉਂਕਿ ਪਾਣੀ ਲੋਕਾਂ ਦੇ ਗੋਡਿਆਂ ਤੱਕ ਪਹੁੰਚ ਗਿਆ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕਾਂ ਦੇ ਵਾਹਨ ਵੀ ਇਹਨਾਂ ਖੜੇ ਪਾਣੀ ਦੇ ਵਿੱਚ ਰੁਕਣ ਲੱਗੇ ਨੇ, ਕਿਉਂਕਿ ਪਾਣੀ ਬਹੁਤ ਜ਼ਿਆਦਾ ਵੱਧ ਗਿਆ, ਜਿਸ ਕਰਕੇ ਲੋਕ ਕਾਫੀ ਪਰੇਸ਼ਾਨ ਨੇ।
ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਜਿਹੜੇ ਆ ਭਾਰੀ ਮੀਂਹ ਪੈ ਰਿਹਾ ਹੈਗਾ, ਕਿੰਨਾ ਕਿਹੋ ਜਿਹੇ ਹਾਲਾਤ ਹੈ ਲਹਿਰਾ ਗਾਗਾ ਦੇ?
ਦੇਖੋ, ਜੋ ਕੁਦਰਤੀ ਆਫਤ ਦੇ ਕਾਰਨ ਸਾਰੀਆਂ ਸਟੇਟਾਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਪੰਜਾਬ, ਹਿਮਾਚਲ, ਹਰਿਆਣਾ ਦੇ ਵਿੱਚ ਭਾਰੀ ਬਾਰਿਸ਼ ਦੇ ਕਾਰਨ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਪੰਜਾਬ ਦੇ ਵਿੱਚ ਲਾ ਲਓ ਤੁਸੀਂ ਡਿਸਟ੍ਰਿਕਟ ਸੰਗਰੂਰ, ਮਾਨਸਾ ਪੂਰੇ ਪ੍ਰਭਾਵਿਤ ਜ਼ਿਲ੍ਹੇ ਨੇ, ਜੋ ਕਿ ਮੌਸਮ ਵਿਭਾਗ ਵੱਲੋਂ ਰੈੱਡ ਅਲਰਟ ਤੇ ਕੀਤੇ ਗਏ ਨੇ। ਤੇ ਸਾਡੇ ਲਹਿਰੇ ਗਾਗੇ ਦੇ ਵਿੱਚ ਤੁਸੀਂ ਲਾ ਲਓ ਵੀ ਕੱਲ੍ਹ ਤੋਂ, ਕੱਲ੍ਹ ਦਾ ਸਾਰਾ ਦਿਨ ਬਾਰਾਂ ਘੰਟੇ ਰਾਤ, ਚੌਵੀ ਤੀਹ ਘੰਟੇ ਕੰਟੀਨਿਊਸ ਬਾਰਿਸ਼ ਹੋ ਰਹੀ ਹੈ, ਉਹ ਮੂਸਲਾਧਾਰ ਬਾਰਿਸ਼ ਹੋ ਰਹੀ ਹੈ, ਜਿਹਦੇ ਕਾਰਨ ਸ਼ਹਿਰ ਦੇ ਵਿੱਚ ਕੋਨੇ ਕੋਨੇ 'ਚ ਪਾਣੀ ਨਾਲ ਭਰਿਆ ਪਿਆ ਜੀ।
ਅੰਡਰ ਬ੍ਰਿਜ ਦੀ ਗੱਲ ਕਰੀਏ, ਸਕੂਲਾਂ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਜਿਹੜੇ ਅਹ, ਛੁੱਟੀਆਂ ਕਰ ਦਿੱਤੀਆਂ ਸ਼ਹਿਰ ਨੂੰ?
ਚਲੋ ਚੰਗੀ ਗੱਲ ਆ, ਪ੍ਰਾਈਵੇਟ ਸਕੂਲ ਜੋ ਇੰਡੀਪੈਂਡੈਂਟ ਨੇ, ਇੰਡੀਪੈਂਡੈਂਟ ਡਿਸੀਜਨ ਲੈਂਦੇ ਨੇ, ਉਹਨਾਂ ਬੱਚਿਆਂ ਨੂੰ ਅੱਜ ਛੁੱਟੀ ਕਰ ਦਿੱਤੀ, ਕਿਉਂਕਿ ਬਾਰਿਸ਼ ਦੇ ਕਾਰਨ ਕਿਸੇ ਪੋਲਾਂ ਦੇ ਵਿੱਚ ਸਪੋਜ਼ ਕਰ ਲਓ ਕੋਈ ਲੋਹੇ ਦੇ ਗੇਟ ਲੱਗੇ ਨੇ, ਉਹਦੇ 'ਚ ਕਰੰਟ ਆ ਜਾਂਦਾ, ਕਈ ਵਾਰ ਕੋਈ ਮਿਸਹੈਪਨਿੰਗ ਹੋਣ ਤੋਂ ਪਰਹੇਜ਼ ਕੀਤਾ ਜਾ ਸਕਦਾ। ਇਹਦੇ ਨਾਲ ਜੋ ਪ੍ਰਾਈਵੇਟ ਸਕੂਲਾਂ ਨੇ ਛੁੱਟੀ ਦਾ ਡਿਸੀਜਨ ਲਿਆ ਬਹੁਤ ਪ੍ਰਸ਼ੰਸਾਯੋਗ ਹੈ। ਅਤੇ ਬਾਕੀ ਹੋਰ ਸਾਰੇ ਸੈਕਟਰ ਦੇ ਮੈਂ ਨੌਜਵਾਨ ਬੱਚਿਆਂ ਨੂੰ ਬੇਨਤੀ ਕਰਦਾ ਕਿ ਜਿਵੇਂ ਕਿ ਬਿਜਲੀ ਦੇ ਪੋਲ ਨੇ, ਲੋਹੇ ਦੇ ਗੇਟ ਨੇ, ਸ਼ਟਰ ਨੇ, ਇਹਨਾਂ ਨੂੰ ਛੂਹਣ ਤੋਂ ਦੂਰ ਰੱਖਣ। ਅਤੇ ਉਹ ਪੇਰੈਂਟਸ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਵੀ ਘਰੇ ਹੀ ਸੁਰੱਖਿਅਤ ਰੱਖਣ।
ਨਾਲ ਹੀ ਤਸਵੀਰਾਂ ਹੁਣ ਤੁਹਾਨੂੰ ਦਿਖਾਉਣੇ ਆ ਧੂਰੀ ਸ਼ਹਿਰ ਦੀਆਂ, ਕਿਉਂਕਿ ਮੀਂਹ ਦੇ ਨਾਲ ਧੂਰੀ ਸ਼ਹਿਰ ਵੀ ਡੁੱਬ ਚੁੱਕਿਆ ਹੈ। ਧੂਰੀ ਦੀਆਂ ਸੜਕਾਂ ਤੇ ਗਲੀਆਂ ਦੇ ਵਿੱਚ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਲੋਕਾਂ ਨੇ ਘਰਾਂ ਦੇ ਅੰਦਰ ਪਾਣੀ ਜਾਣ ਤੋਂ ਰੋਕਣ ਦੇ ਲਈ ਘਰਾਂ ਦੀਆਂ ਦੇਹਲੀਆਂ ਦੇ ਅੱਗੇ ਨਾਕੇ ਤੱਕ ਲਗਾ ਦਿੱਤੇ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਜਿਹੜੇ ਕਿ ਹਾਲਾਤ ਉਹ ਬਣ ਚੁੱਕੇ ਨੇ ਕਿ ਹੁਣ ਇੱਕ ਪਾਸੇ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਦੀ ਤਬਾਹੀ ਤੇ ਦੂਸਰੇ ਪਾਸੇ ਪੰਜਾਬ ਦੇ ਵਿੱਚ ਵੀ ਹਿਮਾਚਲ ਵਰਗੇ ਹਾਲਾਤ ਬਣਦੇ ਨਜ਼ਰ ਆ ਰਹੇ ਨੇ। ਹੜ੍ਹ ਵਰਗੇ ਜਿਹੜੇ ਕਿ ਹਾਲਾਤ ਉਹ ਬਣਦੇ ਨਜ਼ਰ ਆ ਰਹੇ ਨੇ। ਲੋਕ ਪਰੇਸ਼ਾਨ ਨੇ ਕਿ ਇੱਥੇ ਜਿਹੜਾ ਕਿ ਧੂਰੀ ਸ਼ਹਿਰ ਦਾ, ਜੋ ਕਿ ਸੀਐਮ bhagwant maan ਦਾ ਸ਼ਹਿਰ ਹੈ, ਪਰ ਇੱਥੇ ਵੀ ਬੁਰਾ ਹਾਲ ਹੈ।
ਕੀ ਨਾਮ ਵੀਰੇ ਤੁਹਾਡਾ?
ਮੇਰਾ ਨਾਮ ਕਪਿਲ ਹੈ ਜੀ।
ਕੀ ਕਹੋਗੇ, ਅੱਜ ਤੁਹਾਡੀ ਤਾਂ ਸਕੂਟਰੀ ਬੰਦ ਹੋ ਗਈ ਇਹਦੇ ਵਿੱਚ ਪਾਣੀ 'ਚ।
ਬਹੁਤ ਬੁਰਾ ਹਾਲ ਹੋਇਆ ਵਾ ਜੀ ਗੌਰਮੈਂਟ ਦਾ, ਇਹਦੇ ਕਨੀ ਕੋਈ ਧਿਆਨ ਨਹੀਂ ਹੈਗਾ ਜੀ। ਲੋਕਾਂ ਨੇ ਲੰਘਦੇ ਨੇ, ਵੜਦੇ ਨੇ, ਪਾਣੀ ਉੱਪਰ ਪੈਂਦਾ, ਸਕੂਟਰੀਆਂ ਸਾਡੀਆਂ ਵਿੱਚ ਖੜ ਜਾਂਦੀਆਂ, ਪਾਣੀ ਇੰਨਾ ਨਾ ਖੜਾ ਆ। ਹੁਣ ਮੰਤਰੀ ਸਾਹਿਬ ਖੜ- ਲੰਘੇ ਨੇ ਇੱਥੋਂ ਦੀ, ਕੋਈ ਧਿਆਨ ਨਹੀਂ ਜੀ ਉਹਨਾਂ। ਆਉਂਦੇ ਨੇ, ਜਹਾਜ਼ਾਂ 'ਚ ਵਗ ਜਾਂਦੇ, ਜਹਾਜ਼ਾਂ 'ਚ ਲੰਘ ਜਾਂਦੇ ਨੇ, ਉਹਨਾਂ ਨੂੰ ਆਮ ਜਨਤਾ ਦੀ ਕੋਈ ਪਰਵਾਹ ਹੀ ਨਹੀਂ ਹੈਗੀ ਜੀ। ਆ ਖੜੇ ਆ ਜੀ, ਦੇਖੋ ਇੱਥੇ ਪਾਣੀ ਦੇ ਵਿੱਚ ਸੜਕਾਂ ਤੇ ਰੁਲਦੇ ਫਿਰਦੇ ਆ ਆਮ ਜਨਤਾ।
ਮੰਤਰੀ ਅਮਨ ਅਰੋੜਾ ਜੀ ਨਿਕਲੇ ਨੇ ਹੁਣ ਚੰਡੀਗੜ੍ਹ।
ਹਾਂਜੀ ਹਾਂ, ਬਿਲਕੁਲ ਅਮਨ ਅਰੋੜਾ ਜੀ ਨਿਕਲੇ ਨੇ, ਕੋਈ ਧਿਆਨ ਨਹੀਂ ਉਹਨਾਂ ਦਾ। ਆਉਂਦੇ ਨੇ ਜਹਾਜ਼ਾਂ 'ਚ ਲੰਘ ਜਾਂਦੇ ਨੇ, ਉਹਨਾਂ ਦਾ ਕੋਈ ਮਤਲਬ ਨਹੀਂ ਜੀ ਆਮ ਜਨਤਾ ਨਾਲ ਕੀ ਹੈ ਕੀ ਨਹੀਂ।
ਹੁਣ ਮੰਤਰੀ ਸਾਹਿਬ ਨੇ ਤਾਂ ਖੁਦ ਵੀ ਦੇਖਿਆ ਇਹ ਰਸਤਾ ਇਹ।
ਦੇਖਿਆ ਜ਼ਰੂਰ ਹੈ ਜੀ, ਬਸ ਅਣਗਹਿਲੀ ਕਰਕੇ ਲੰਘ ਗਏ ਜੀ ਉਹ।
ਤਾਂ ਤੁਹਾਡਾ ਘਰ ਕਿੱਥੇ ਹੈ?
ਪਾਣੀ ਬਾਰੇ ਕਹਿੰਦਾ ਦੇਖੋ ਕੋਈ ਨਿਕਾਸੀ ਨਹੀਂ। ਆਹ ਦੇਖੋ ਫੱਟੇ ਲਾ ਕੇ ਰੱਖਣੇ ਪੈਂਦੇ ਨੇ, ਪਾਣੀ ਸਾਰਾ ਅੰਦਰ ਵੜਦਾ ਆ। ਕੋਈ ਗੁਰੂ ਘਰ ਬੀਬੀਆਂ ਜਾਂਦੀਆਂ ਨੇ ਤਾਂ ਵੀ ਬੁਰਾ ਹਾਲ ਹੋਇਆ ਪਿਆ ਗਾ। ਬਿਮਾਰੀਆਂ ਫੈਲਣ ਦਾ ਇੰਨਾ ਡਰ ਆ ਇੱਥੇ, ਪੁੱਛੋ ਨਾ ਜੀ। ਬਹੁਤ ਕੋਈ ਨਿਕਾਸ ਨਹੀਂ। ਇੰਨੀਆਂ ਸਰਕਾਰਾਂ ਆ ਗਈਆਂ ਸਾਡੇ, ਕਿਸੇ ਨੇ ਕੋਈ ਹੱਲ ਨਹੀਂ ਕਰਿਆ। ਸੀਐਮ ਸਿਟੀ bhagwant maan ਦੀ ਆ, ਉਹ ਵੀ ਕਹਿੰਦਾ ਜੀ ਮੈਂ ਐਂ ਕਰ ਦੂੰ, ਬਾਹ ਕਰ ਦੂੰ, ਹਜੇ ਤੱਕ ਉਹਨੇ ਕੁਝ ਨਹੀਂ ਕਰਿਆ। ਸਾਡੇ ਪੰਜਾਬ ਦਾ ਇੱਕ ਵੀ ਕੰਮ ਨਹੀਂ ਕਰਿਆਗਾ। ਕਹਿੰਦਾ ਮੈਂ ਐਂ ਕਰ ਦੂੰਗਾ, ਬਾਹ ਕਰ ਦੂੰਗਾ, ਆਹ ਦੇਖ ਲਓ ਪਾਣੀ ਦਾ ਨਿਕਾਸ ਨਹੀਂ ਕਰ ਸਕਦਾ ਇੱਕ ਉਹ, ਉਹਨੇ ਹੋਰ ਕੀ ਕਰਨਾ ਹੈ?
ਜਾਂ ਪੱਕੇ ਸਮਰਥਨ ਦੀ ਹੱਲ ਕਰੋ।
ਇਹਦਾ ਕੋਈ ਪੱਕੇ ਸਮਰਥਨ ਦੇ ਹੱਲ ਕਰਿਆ ਜਾਵੇ ਜੀ, ਅਸੀਂ ਇਹੀ ਚਾਹੁੰਦੇ ਹਾਂ।
ਕਿੰਨੇ ਕੁ ਚਿਰ ਦੀ ਸਮੱਸਿਆ ਹੈ?
ਇਹ ਤਾਂ ਜੀ ਬਹੁਤ ਪੈਂਤੀ ਚਾਲੀ ਸਾਲ ਹੋ ਗਏ ਜੀ,
ਪਾਣੀ ਦਾ ਕੋਈ ਨਿਕਾਸ ਨਹੀਂ ਹੋਇਆ।
ਕੋਈ ਨਿਕਾਸ ਨਹੀਂ ਹੋਇਆ ਜੀ।
ਹੁਣ ਇਹ ਸਰਕਾਰ ਤੋਂ ਉਮੀਦ ਸੀ ਤੁਹਾਨੂੰ?
ਕੋਈ ਉਮੀਦ ਨਹੀਂ ਜੀ। ਆ ਜਾਂਦਾਗਾ, ਕਹਿ ਦੂੰਗਾ ਮੈਂ ਕਰਕੇ ਜਾਊਂਗਾ, ਐਂ ਕਰ ਦੂੰ, ਬਾਹ ਕਰ ਦੂੰਗਾ, ਇਹ ਤੇ ਸਾਰੇ ਤਸੀਹੇ ਦੇ ਜਾਂਦਾ, ਕੁਝ ਨਹੀਂ ਕਰਦਾ ਜੀ।
ਹੁਣ ਜਿਵੇਂ ਦੋ ਪਹੀਏ ਵਾਲੇ ਵਾਹਨ ਜਾਂਦੇ ਨੇ, ਉਹਨਾਂ ਲਈ ਤਾਂ ਬੜੀ ਸਮੱਸਿਆ ਹੋਊ।
ਉਹਨਾਂ ਨੂੰ ਬਹੁਤ ਸਮੱਸਿਆ ਆਉਂਦੀ, ਕਿਸੇ ਦਾ ਮੋਟਰ ਸਕੂਟਰ ਖੜ ਜਾਂਦਾ ਜੀ, ਅਗਲਾ ਖੜ ਜਾਂਦਾ ਜਾਂ ਰੋੜ ਕੇ ਲੈ ਕੇ ਜਾਂਦਾ ਪਾਣੀ 'ਚ, ਨਾਲ ਲੇਡੀਜ਼ ਹੁੰਦੀਆਂ ਨੇ, ਬਹੁਤ ਪਰੇਸ਼ਾਨੀ ਆਉਂਦੀ ਜੀ ਲੋਕਾਂ ਨੂੰ।
ਕੁਲਵਿੰਦਰ ਸਿੰਘ ਜੀ।
ਕੀ ਕਹੋਗੇ ਪਾਣੀ ਦੇ ਕਰਦੇ ਰਹਿੰਦੇ ਹੋ ਤੁਸੀਂ ਇੱਥੇ?
ਇੱਥੇ ਰਹਿੰਦੇ ਜੀ ਪੱਚੀ ਸਾਲ ਦੇ ਇਸੇ ਰੋਡ ਦੇ ਉੱਪਰ। ਇੱਥੇ ਕੋਈ ਪਾਣੀ ਦੀ ਨਿਕਾਸੀ ਨਹੀਂ। ਸਾਨੂੰ ਇਸ ਸਰਕਾਰ ਤੋਂ ਉਮੀਦ ਸੀ, ਇਹਨਾਂ ਨੇ ਕੋਈ ਕੰਮ ਨਹੀਂ ਕਰਿਆ। ਐਮ ਐਮ ਸੀ ਵੀ ਆਮ ਆਦਮੀ ਪਾਰਟੀ ਦਾ, ਐਮ ਪੀ ਵੀ ਆਮ ਦਾ, ਬਸ ਕੋਈ ਨਿਕਾਸੀ ਨਹੀਂ। ਜਿਹੜੇ ਗੁਰੂ ਘਰ ਜਾਂਦੇ ਨੇ ਸਵੇਰੇ, ਹੁਣ ਐ ਸਮਝ ਲਓ ਬੱਚੇ ਜਾਂ ਬਜ਼ੁਰਗ ਪੰਜ ਚਾਰ ਦਿਨ ਜਾਂਦੇ ਨਹੀਂ, ਕਿਉਂਕਿ ਪਾਣੀ ਨਿਕਲਣਾ ਨਹੀਂ ਉਰੋਂ। ਬਹੁਤ ਬੁਰਾ ਹਾਲ ਹੈ ਜੀ।
ਕਿੰਨੇ ਕੁ ਚਿਰ ਤੋਂ ਸਮੱਸਿਆ ਆ ਰਹੀ ਹੈ ਵੈਸੇ ਇਹ ਜੇ ਦੇਖਿਆ ਜਾਵੇ?
ਇਹ ਤਾਂ ਤੀਹ ਪੈਂਤੀ ਸਾਲ ਹੋ ਗਏ ਜੀ, ਇਹ ਕੀ ਅੱਜ ਦੀ ਆ? ਇੱਥੇ ਹੀ ਪਾਣੀ ਖੜਦਾ। ਹੁਣ ਆਹ ਬੀਹੀਆਂ ਦੇਖ ਲਓ, ਆਲੇ ਦੁਆਲੇ ਭਰੀਆਂ ਪਈਆਂ ਨੇ, ਸਮੁੰਦਰ ਬਣਿਆ ਪਿਆ। ਕੀ ਕਰੀਏ ਜੀ, ਕਿੱਧਰ ਨੂੰ ਜਾਈਏ? ਕੋਈ ਨਿਕਾਸ ਨਹੀਂ ਹੈਗਾ। ਬਸ
ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਇਹੀ ਕਰਦੇ ਜੀ ਇਹਦਾ ਹੱਲ ਕਰੇ ਜੀ ਕੋਈ, ਪਾਣੀ ਦੀ ਨਿਕਾਸੀ ਕਰੇ। ਜਿਹੜੇ ਐਮ ਸੀ ਨੂੰ ਤਾਂ ਘਰਾਂ 'ਚ ਬੈਠੇ ਨੇ, ਦੇਖਣ ਵੀ ਨਹੀਂ ਆਉਂਦੇ ਵੀ ਪਾਣੀ ਇੱਥੇ ਹੈਗਾ ਕਿ ਕੀ ਆ ਕੀ ਨਾ। ਸਾਡਾ ਘਰ ਡੁੱਬਣ ਵਾਲਾ ਹੋਇਆ ਪਿਆ, ਅੰਦਰ ਪਾਣੀ ਵੜ ਜਾਂਦਾ।
ਸੀਐਮ ਸੀਐਮ ਹੱਲ ਕਰੇ ਸਾਡਾ।
ਸੋ ਦੱਸ ਦਈਏ ਕਿ ਲਗਾਤਾਰ ਹੋ ਰਹੀ ਬਾਰਿਸ਼ ਕਰਕੇ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਦੂਜੇ ਪਾਸੇ ਸ਼ਹਿਰਾਂ ਦੇ ਵਿੱਚ ਪਾਣੀ ਖੜਨ ਦੇ ਕਰਕੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਨਾ ਸ਼ੁਰੂ ਹੋ ਗਿਆ, ਜਿਸ ਕਰਕੇ ਲੋਕ ਕਾਫੀ ਪਰੇਸ਼ਾਨ ਨੇ। ਕਿਤੇ ਤਾਂ ਸੀਵਰੇਜ ਦੀ ਸਮੱਸਿਆ ਆ ਰਹੀ ਹੈ ਤੇ ਉੱਥੇ ਹੀ ਟੁੱਟੀਆਂ ਸੜਕਾਂ ਕਰਕੇ ਵੀ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।